ਮੈਨੇਜਰ ਤੇ ਚਰਨਾ ਖੇਤ ਗੇੜਾ ਮਾਰ ਵਾਪਸ ਘਰ ਮੁੜ ਆਉਂਦੇ ਨੇ। ਪਿਓ ਤੇ ਪੁੱਤਰ ਖੂਬ ਚੰਗੀਆਂ ਗੱਲਾਂ ਕਰਦੇ ਨੇ। ਮੈਨੇਜਰ ਰਾਜੂ ਸੀਰੀ ਨੂੰ ਫੋਨ ਕਰ ਪਾਪੇ ਦੀ ਜੀਰੀ ਨੂੰ ਪਾਣੀ ਲਾਉਣ ਬਾਰੇ ਕਹਿ ਦਿੰਦਾ ਹੈ ਤੇ ਕੁਝ ਦਿਨ ਘਾਹ ਬੂਟੀ ਸਾਫ਼ ਕਰਨ ਨੂੰ ਵੀ ਕਹਿ ਦਿੰਦਾ ਹੈ। ਉਹ ਚਰਨੇ ਦੀ ਜੇਬ ਵਿੱਚ 2000 ਦਾ ਪਿੰਕ ਜਿਹਾ ਨੋਟ ਵੀ ਪਾ ਦਿੰਦਾ ਹੈ ਤੇ ਕਹਿੰਦਾ ਹੈ, ਚੱਲ ਪਾਪੇ, ਧਿਆਨ ਰੱਖੀਂ ਆਪਣਾ। ਮੈਂ ਹੁਣ ਫੇਰ ਜਲਦੀ ਗੇੜਾ ਮਾਰੂੰ, ਡਿਊਟੀ ਤੇ ਵੀ ਜਾਣਾ ਕੱਲ੍ਹ ਨੂੰ। ਚਰਨਾ ਵੀ ਉਸ ਦਾ ਸਿਰ ਪਲੋਸਦਾ ਹੈ। ਸਭ ਜਣੇ ਮਿਲ ਕੇ ਗਾਜਰ ਪਾਕ ਖਾਂਦੇ ਹਨ ਤੇ ਮੈਨੇਜਰ ਇੱਕ ਡੱਬਾ ਆਪਣੇ ਘਰ ਵੀ ਪੈਕ ਕਰਕੇ ਲੈ ਜਾਂਦਾ ਹੈ। ਭੋਲੀ ਦਾ ਬਣਾਇਆ ਗਾਜਰ ਪਾਕ ਸਭ ਨੂੰ ਬਹੁਤ ਪਸੰਦ ਆਇਆ। ਕਹਿਣ ਤੇ ਭਾਬੀ ਭੋਲੀ ਖੁਸ਼ ਹੋ ਕੇ ਹੌਲੀ-ਹੌਲੀ ਮੁਸਕਰਾਉਂਦੀ ਹੈ। ਇੰਨੇ ਨੂੰ ਬੇਬੇ ਕਹਿੰਦੀ ਹੈ, ਨੀ ਭੋਲੀ, ਤੂੰ ਇੱਕ ਕੌਲਾ ਭਰ ਕੇ ਆਪਣੇ ਮੰਟੂ ਕੇ ਵੀ ਫੜਾ ਆ, ਜੋ ਅਗਲੇ ਗੁਆਂਢੀ ਐ ਆਪਣੇ, ਆਪਾਂ ਨੂੰ ਚੱਲ ਲੱਸੀ-ਲੁੱਸੀ ਦੇ ਦਿੰਦੇ ਨੇ ਅਗਲੇ। ਹਾਂ ਜੀ ਬੇਬੇ, ਮੈਂ ਹੁਣੀ ਦੇ ਕੇ ਆਉਣੀ ਆਂ, ਭੋਲੀ ਕਹਿੰਦੀ ਹੈ। ਹੁਣ ਮੈਨੇਜਰ ਆਪਣੀ ਮਾਂ ਨੂੰ ਜੱਫੀ ਪਾ ਮਿਲ ਕੇ, ਪਾਪੇ ਨੂੰ ਮਿਲ ਕੇ ਚਲਾ ਜਾਂਦਾ ਹੈ ਤੇ ਕਹਿੰਦਾ ਹੈ ਕਿ ਭਾਬੀ ਨੂੰ ਵੀ ਸ਼ਹਿਰ ਘੁਮਾ ਦਿਓ, ਆਇਓ ਗੇੜਾ ਮਾਰਨ। ਮੈਨੇਜਰ ਦੇ ਜਾਣ ਪਿੱਛੋਂ ਅਮਰੋ ਅੱਖਾਂ ਭਰ ਲੈਂਦੀ ਹੈ ਤੇ ਬਹੁਤ ਰੋਂਦੀ ਹੈ। ਭੋਲੀ ਉਸ ਨੂੰ ਚੁੱਪ ਕਰਾ ਕੇ ਦਿਲਾਸਾ ਦਿੰਦੀ ਹੋਈ ਕਹਿੰਦੀ ਹੈ, ਉਸ ਨੂੰ ਪਤਾ ਹੈ ਕਿ ਅਮਰੋ ਇੱਕ ਮਾਂ ਹੈ ਤੇ ਮਾਂ ਦਾ ਦਿਲ ਬੱਚੇ ਬਿਨਾਂ ਨਹੀਂ ਲੱਗਦਾ। ਅਮਰੋ ਨੂੰ ਚਰਨਾ ਤੇ ਭੋਲੀ ਮਸਾਂ ਚੁੱਪ ਕਰਾਉਂਦੇ ਨੇ। ਦਰਵਾਜ਼ੇ ਦਾ ਖੜਕਾ ਹੋਇਆ ਤਾਂ ਧਰਮ ਕੌਰ ਦੂਰੋਂ ਹੀ ਬੋਲ ਰਹੀ ਸੀ ਕਿ ਅਮਰੋ ਘਰੇ ਐ? ਹਾਂ ਜੀ ਹਾਂ, ਭੋਲੀ ਨੇ ਉੱਤਰ ਦਿੱਤਾ, ਕਿਉਂਕਿ ਅਮਰੋ ਚੁੱਪ ਬੈਠੀ ਹੋਈ ਸੀ ਤੇ ਕੋਲ ਚਰਨਾ ਬੈਠਾ ਸੀ। ਲੈ, ਕੱਲੇ ਕੱਲੇ ਗਾਜਰ ਪਾਕ ਖਾ ਰਹੇ ਹੋ, ਸ਼ਰਮ ਨਹੀਂ ਆਉਂਦੀ? ਮੇਰੀ ਵੀ ਇੱਕ ਹੋਰ ਵੀ ਸੱਸ ਹੈ। ਨਹੀਂ ਨਹੀਂ ਜੀ, ਮੈਂ ਘਰ ਆਉਣਾ ਸੀ ਦੇਣ। ਲਿਆ ਜਰਾ ਕੌਲੀ 'ਚ ਪਾ ਕੇ। ਹਾਂ ਜੀ ਹਾਂ। ਨੀ ਅਮਰੋ, ਤੂੰ ਮੂੰਹ ਜਿਹਾ ਸੁੱਟਿਆ? ਬਸ ਕੁਝ ਨਹੀਂ। ਨਾ ਨਾ, ਕੁਝ ਤਾਂ ਹੈ। ਚਰਨਾ, ਬਸ ਉਹ ਮੈਨੇਜਰ ਚਲਾ ਗਿਆ ਨਾ ਅੱਜ, ਤਾਂ ਉਦਾਸ ਹੈ। ਲੈ ਦੱਸ ਕਮਲੀ, ਤੂੰ ਸ਼ੁਕਰੀਆ ਕਰ ਰੱਬ ਦਾ, ਉਹਨੂੰ ਵੀ ਮੱਤ ਆ ਗਈ। ਹੋਰ ਕੋਈ ਨਹੀਂ, ਹੁਣ ਤਾਂ ਸਿਆਣਾ ਹੋ ਗਿਆ। ਚੱਲ ਕਾਹਦਾ ਫਿਕਰ, ਚੰਗੀ ਡਿਊਟੀ ਜਾਂਦਾ, ਉਹ ਸਭ ਕੁਝ ਰੱਬ ਦਾ ਦਿੱਤਾ ਹੈ। ਪਰ ਮੈਂ ਸਮਝ ਸਕਦੀ ਹਾਂ ਕਿ ਤੂੰ ਇੱਕ ਮਾਂ ਹੈ। ਆਹ ਗਾਜਰ ਪਾਕ ਬਹੁਤ ਸਵਾਦ ਹੈ, ਨਾਲੇ ਇੱਕ ਡੱਬੇ ਵਿੱਚ ਪਾ ਦੇ, ਛੋਟਾ ਜਿਹਾ ਘਰ ਲੈ ਜਾਊ। ਹਾਂ, ਲੈ ਜਾਵੀਂ, ਬਥੇਰਾ ਪਿਆ। ਚੱਲ ਹੁਣ ਗੁਰੂ ਘਰ ਜਾਣ ਦਾ ਟਾਈਮ ਹੋ ਗਿਆ। ਤੂੰ ਆਪ ਹੀ ਮੈਨੂੰ ਕਹਿ ਕੇ ਆਈ ਸੀ ਨਹੀਂ, ਬਸ ਉਹ ਮੈਨੇਜਰ ਕਰਕੇ ਲੇਟ ਹੋ ਗਈ ਸੀ। ਕੋਈ ਨਹੀਂ, ਚੱਲ। ਚੁੰਨੀ ਲੈ ਉਹ ਦੋਵੇਂ ਜਣੀਆਂ ਗੁਰਦੁਆਰਾ ਸਾਹਿਬ ਚਲੀਆਂ ਗਈਆਂ। ਰਹਿੰਦੀ ਕਹਾਣੀ ਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੀ।
ਕੱਲ੍ਹ ਨੂੰ ਅਖੀਰਲਾ ਭਾਗ ਜ਼ਰੂਰ ਸੁਣਨਾ ਜੀ। ਇਹ ਕਹਾਣੀ ਤੁਹਾਨੂੰ ਹੁਣ ਤੱਕ ਕਿਸ ਤਰ੍ਹਾਂ ਲੱਗੀ, ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।